ਵਾਹ ਲੈ ਲਈ ਤੁਸੀਂ ਦੇਖ ਰਹੇ ਹੋ ਪਵਿੱਤਰ ਬੁੱਢਾ ਦਰਿਆ ਇਹ ਪਾਣੀ ਸ਼ੁਰੂਆਤ ਹੋਇਆ ਅੰਤੇ ਕੁਝ ਦਿਨ ਪਹਿਲਾਂ ਪੂਖੜੀ ਜਿਹੜਾ ਛੱਪੜ ਸੀ ਇੱਥੇ ਉਹ ਸੀਚੇਵਾਲ ਮਾਡਲ ਉਹ ਜਿਹੜਾ ਸਿਜੇਬਲ ਮਾਡਲ 2 ਇੱਥੇ ਸਥਾਪਿਤ ਕੀਤਾ ਗਿਆ ਤੇ ਇਹਦੇ ਇਹ ਗੋਇਨਾ ਭਰਿਆ ਹੋਇਆ ਸੀਗਾ ਇੱਥੇ ਵੀ ਤੁਸੀਂ ਦੇਖਿਓ ਉਧਰ ਮੰਤਰੀ ਸਾਹਿਬ ਆਏ ਸੀ ਇਹ ਸਾਰਾ ਗੋਇਨਾ ਭਰਿਆ ਪਿਆ ਸੀ ਗੁਆ ਜਿਹੜਾ ਹੈਗਾ ਉਹ ਬਾਹਰ ਕੱਢ ਕੇ ਢੇਰੀਆਂ ਲਾਤੀਆਂ ਤੇ ਇਹਦੇ ਵਿੱਚ ਸਾਫ਼ ਰੇਤਾ ਨਿਕਲਿਆ ਆ ਕਿਸ ਤਰ੍ਹਾਂ ਹੁਣ ਪਾਣੀ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਹੁਣ ਅੰਮ੍ਰਿਤ ਵਰਨਾ ਪਾਣੀ ਪਿੱਤਰ ਬੁੱਢਾ ਦਰਿਆ ਧਨ ਗੁਰੂ ਨਾਨਕ ਧਨ ਮਾਬਾਨਾ ਇਹ ਪਿੰਡ ਭੂਖੜੀ ਜਿਸੋਂ ਦੀ ਇਹ ਦਰਿਆ ਦੇ ਵਿੱਚ ਪਵਿੱਤਰ ਬੁੱਢਾ ਦਰਿਆ